ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕਾਲੇਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਨਗ ਆ, ਦੋ ਸੂਏ ਸਵਾਏ ਆ, ਇੱਕ ਗੱਭਣ ਆ, ਇੱਕ ਕਰਮ ਵਾਲੀ ਮੀਣੀ ਆ ਵੀਰੇ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਕਰਨਦੀਪ ਸਿੰਘ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 8728006558।
ਠੀਕ ਹੈ ਵੀਰੇ, ਤਿੰਨ ਨਗ ਆ ਜੀ?
ਹਾਂਜੀ ਬਈ, ਤਿੰਨ ਆ।
ਮੀਨੀ ਕਰਮ ਵਾਲੀ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਬਾਈ?
ਇਹ ਬਈ ਤੀਜਾ ਸੂਆ ਵਾ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਬਈ 20-22 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਵੀ ਮਗਰ ਕੱਟੀ ਹੈ।
ਕੱਟੀ ਹੈ ਜੀ, ਠੀਕ ਆ।
ਹਾਂਜੀ।
ਸਿੰਗ ਬਾਈ ਹਿਲਦੇ ਆ ਕਿ ਵੈਸੇ ਹੀ ਮੀਨੀ ਆ?
ਨਹੀਂ ਬਈ, ਹਿਲਦੇ ਨਹੀਂ ਗੇ।
ਹਿਲਦੇ ਨਹੀਂ, ਵੈਸੇ ਹੀ ਮੀਨੀ ਆ।
ਵੈਸੇ ਹੀ ਆ।
ਕਿੰਨਾ ਨੈਟ ਦੁੱਧ ਤਿਆਰ ਆ ਜੀ?
ਇਹਦੇ ਵੀ 12 ਲੀਟਰ ਤਿਆਰ ਆ।
ਚਵਾਈ ਕਰਾ ਦਾਂਗੇ ਜੀ?
ਹਾਂਜੀ ਬਈ, ਕਰਾ ਦਾਂਗੇ।
ਕੋਈ ਵੀ ਘਰ ਵੀਰ ਆਪਣੇ ਘਰੋਂ ਚਵਾਈ ਕਰਕੇ ਲੈ ਕੇ
ਜੋ ਮਰਜ਼ੀ ਆਵੇ ਬਈ, ਚਵਾ ਕੇ ਦਵਾਂਗੇ।
ਠੀਕ ਆ, ਤੋਰ ਕੇ ਦਿਖਾ ਦਿਓ ਜੀ।
ਦਿਖਾਈ ਤੋਰ ਕੇ।
ਸੂਆ ਬਾਈ ਦੇ ਦੱਸਣ ਮੁਤਾਬਕ ਤੀਜਾ ਸੂਈ ਹੈ ਜੀ। ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ, 12 ਵੱਜ ਕੇ ਤੇ 4 ਮਿੰਟ ਹੋ ਗਏ ਆ।
ਦੂਜਾ ਬਈ।
ਸੌਰੀ, ਦੂਜਾ ਜੀ।
ਦੂਜਾ।
ਠੀਕ ਆ, ਸੂਆ ਦੂਜਾ ਸੂਈ ਹੈ ਜੀ। ਬੱਚਾ ਮਗਰ ਇਹਦੇ ਕੱਟੀ ਕੱਟੀ ਆ ਜਾਂਦੀ ਹੈ ਜੀ। ਨੈਟ ਕਿੰਨੇ ਦਿਨ ਦੱਸਿਆ ਸੀਗਾ ਬਾਈ?
ਬਈ ਇਹ ਹੋ ਗਏ 20-22 ਦਿਨ ਹੋ ਗਏ ਆ।
20 ਤੋਂ 22 ਦਿਨ ਸਮਾਂ ਹੋ ਗਿਆ ਸੂਈ ਨੂੰ ਜੀ, ਤੇ ਨੈਟ 12 ਕਿਲੋ ਦੁੱਧ ਦੀ ਤੁਸੀਂ ਚਵਾਈ ਕਰ ਸਕਦੇ ਆ। ਸੋਹਣਾ ਪਿੱਠ ਪੂੜਾ, ਵਜਨ ਵਜੂਦ ਦੀ ਵੀ ਕਰਮ ਵਾਲੀ ਚੰਗੀ ਆ। ਵੈਸੇ ਵੀ ਵੀਰੇ ਮੀਨਾ ਨਗ ਥੋੜਾ ਜਿਹਾ ਘੱਟ ਮਿਲਦਾ, ਚੰਗੀ ਹੁੰਦੀ ਕਰਮ ਵਾਲੀ। ਬੱਚਾ ਤੁਹਾਨੂੰ ਫਾਇਦਾ ਹੋ ਜਾਣਾ ਬਈ, ਜੇ ਕੱਟਾ ਹੁੰਦਾ ਲੈ ਕੇ ਫਿਰ ਵੀ ਜਾਣਾ ਪੈਣਾ ਸੀ, ਮਗਰ ਕੱਟੀ ਆ। ਸੋਹਣਾ ਮੁੱਠੀ ਵਾਲਾ ਥਣ ਆ, ਜੱਜਮੈਂਟ ਉਹ ਹਿਸਾਬ ਨਾਲ ਲਾਇਓ। ਆਪਾਂ ਵੀਡੀਓ ਬਣਾ ਰਹੇ ਆ ਜੀ 12 ਵਜੇ, ਸਮਾਂ ਤੁਹਾਨੂੰ ਦਿਖਾਤਾ। ਸਾਰਾ ਦਿਨ ਹੀ ਹਜੇ ਚਵਾਈ ਚ ਬਾਕੀ ਪਿਆ, ਸ਼ਾਮ ਨੂੰ ਜਾ ਕੇ 6 ਵਜੇ 5:30 ਵਜੇ ਜਾ ਕੇ ਚਵਾਈ ਹੋਣੀ ਆ। ਬਾਕੀ ਜਿੰਨਾ ਨੈਟ ਦੁੱਧ ਤਿਆਰ ਆ ਉਹ ਬਾਈ ਦੇ ਘਰੋਂ ਬਾਈ ਕਹਿੰਦਾ ਆਪਾਂ ਜੋਖ ਕੇ ਦੇਵਾਂਗੇ। ਅੱਗੇ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਬਾਈ।
ਜੇ ਮੁੱਲ ਬਈ ਇਹਦਾ 1.15 ਵਾ, 1.10 ਦੀ ਛੱਡ ਦਾਂਗੇ, ਉਹ ਚ ਵੀ ਮਾਣ ਤਾਣ ਹੋ ਜੂ।
ਉਹ ਚ ਮਾਣ ਤਾਣ ਹੋ ਜਾਊਗਾ ਜੀ। ਜਾਇਜ਼ ਹੀ ਆ ਬਾਈ ਦੀਆਂ ਕੀਮਤ, ਜਾਇਜ਼ ਹੀ ਹੁੰਦੀ ਆ। 1,10,000 ਚੋਂ ਮਾਣ ਤਾਣ ਹੋ ਜਾਊਗਾ, ਮੁੱਲ 1,15,000 ਰੁਪਿਆ। ਜਿਹੜਾ 2 ਨੰਬਰ ਨਗ ਆ ਗਿਆ ਵੀਰੇ, ਸੂਆ ਕਿੰਨਵਾਂ ਜੀ?
ਇਹ ਬਈ ਤੀਜੇ ਸੂਏ ਆ ਇਹ।
ਠੀਕ ਆ। ਇਹ ਬੱਚਾ ਕੀ ਹੈ ਜੀ?
ਪਰਸੋਂ ਸੂਈ ਆ ਹਜੇ। ਮਗਰ ਕੱਟਾ ਬਈ ਇਹਦੇ।
ਜੇਰ ਕੰਪਲੀਟ ਪੈ ਗਈ ਹੈ ਜੀ?
ਕੰਪਲੀਟ ਆ ਬਈ ਪੂਰੀ।
ਠੀਕ ਆ, ਕਿੰਨੀ ਬੌਲੀ ਤਿਆਰ ਆ ਵੀਰੇ?
ਇਹਦੇ ਬਈ 11.5 ਲੀਟਰ ਤਿਆਰ ਆ।
ਚਵਾਈ ਕਰਾ ਦਾਂਗੇ ਜੀ।
ਹਾਂਜੀ, ਚਵਾਈ ਕਰਾ ਦਾਂਗੇ।
ਭਾਰ ਪਿੱਛੇ ਦੀ ਗਾਰੰਟੀ ਆ ਜੀ?
ਪੂਰੀ ਗਾਰੰਟੀ ਆ ਬਈ।
ਤੋਰ ਕੇ ਦਿਖਾ ਦੀ ਵੀਰੇ। ਵਜਨ ਵਜੂਦ ਵੀ ਚੰਗਾ ਮੱਝ ਦਾ, ਸੰਭੀ ਪਲੀ ਵੀ ਚੰਗੀ ਆ।
ਦਿਖਾਈ ਤੋਰ ਕੇ।
11.5 ਕਿਲੋ ਬੌਲੀ ਤਿਆਰ ਆ ਜੀ ਪਰਸੋਂ ਦੀ ਸੂਈ ਥੱਲੇ। ਬੱਚਾ ਮਗਰ ਮੇਲ ਆ ਜਾਂਦਾ ਜੀ। ਜੇਰ ਦੀ ਕੰਪਲੀਟ ਆ, ਬੇਫਿਕਰ ਹੋ ਕੇ ਆਜੋ। ਗਾਈਆਂ ਵਰਗਾ ਹਵਾਨਾ ਕਰਮ ਵਾਲੀ ਦਾ। ਬਾਕੀ ਮੁੱਠੀ ਵਾਲਾ।
17 ਲੀਟਰ ਬਈ ਦੁੱਧ ਦੇ ਦੇ ਦੇਣੇ ਨੇ ਵਧੀਆ।
ਠੀਕ ਆ, 12-13 ਲੀਟਰ ਤਾਂ ਬਾਈ ਕਹਿੰਦਾ ਵੀ ਕੀ ਆ, ਜਿਹਦੇ ਥੱਲੇ 11 11.5 ਲੀਟਰ ਬੌਲੀ ਆ, ਉਹਨੂੰ ਤਾਂ ਦੁੱਧ ਵੱਧ ਦੇਣ ਦਾ ਹੱਕ ਆ।
ਹਾਂਜੀ ਹਾਂਜੀ। ਹਾਂ ਬਈ।
ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਹੁੰਦਾ।
ਹਾਂ, ਬਾਕੀ ਵੀ ਸੇਵਾ ਤੇ ਆ।
ਜਿੰਨਾ ਬਾਈ ਨੇ ਦੱਸਿਆ ਉਹ ਬਾਈ ਦੀ ਸੇਵਾ ਦਾ, ਜਿੰਨਾ ਚਵਾ ਦੂਗਾ ਬਾਈ ਤੁਹਾਡੀ ਸੇਵਾ ਦਾ ਤੁਹਾਡਾ ਦੁੱਧ, ਜਿੰਨੀ ਸਾਂਭ ਸੰਭਾਲ ਕਰ ਲਓਗੇ। ਬੇਲ ਦੀ ਵੀ ਚੰਗੀ ਆ, ਵਜਨ ਦੀ ਵੀ ਚੰਗੀ ਆ, ਪਿੱਠ ਪੁੜਾ ਵੀ ਸੋਹਣਾ, ਹਵਾਨਾ ਸੋਹਣਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕੇ ਤੇ ਭੋਰਾ ਵੀ ਨੀ, ਚੌੜਾ ਪਿੱਠ ਪੁੜਾ, ਸੰਭੀ ਪਲੀ ਪੂਰੀ ਚੰਗੀ ਆ ਜੀ। ਬੱਚਾ ਵੀ ਮਗਰ ਕੱਟੀ ਆ। ਤੇ ਇਹਦੀ ਕੀਮਤ ਬਾਈ ਕੀ ਰਹਿਣ ਵਾਲੀ ਹੈ ਜੀ?
ਇਹ ਬਈ ਫੋਨ ਤੇ ਕਰ ਲਾਂਗੇ ਇਹਦਾ।
ਫੋਨ ਤੇ ਜੀ।
ਹਾਂਜੀ।
ਬੱਚਾ ਮਗਰ ਮੇਲ ਆ ਜਾਂਦਾ ਜੀ।
ਮੇਲ ਆ ਜੀ।
ਠੀਕ ਆ ਜੀ।
ਹਾਂਜੀ
ਤੇ ਨਗ ਨੰਬਰ ਆ ਗਿਆ ਬਾਈ ਆਪਣਾ 3। ਸੂਆ ਕਿੰਨਵਾਂ ਜੀ ਇਹਦਾ?
ਹਾਂਜੀ। ਇਹ ਵੀ ਬਈ ਤੀਜੇ ਸੂਏ ਆ ਸੂਣਾ ਹੁਣ।
ਇਹ ਸਮਾਂ ਕਿੰਨਾ ਕੁ ਲੈਂਦੀ ਆ?
ਇਹ ਬਈ 4-5 ਦਿਨ ਲੈ ਜੂ।
ਤਿਆਰੀਆਂ ਚ ਮੰਨ ਕੇ ਆਉਣੀ।
ਹਾਂਜੀ, ਤਿਆਰੀ ਆ ਜੀ।
ਠੀਕ ਆ। ਕਿੰਨਾ ਪਿਆ ਜੀ ਦੁੱਧ ਜੀ?
ਇਹ ਬਈ 14-15 ਲੀਟਰ ਪਿਆ ਜੀ।
ਭਾਰ ਪਿੱਛੇ ਦੀ ਗਾਰੰਟੀ ਆ ਜੀ?
ਪੂਰੀ ਗਾਰੰਟੀ ਆ ਬਈ।
ਤੋਰ ਕੇ ਦਿਖਾ ਦਿਓ ਵੀਰੇ। ਵਜਨ ਵਜੂਦ ਦੇ ਪੱਖ ਤੋਂ ਇਹ ਵੀ ਚੰਗੀ ਆ। ਸੂਆ ਤੀਜਾ, 4 ਤੋਂ 5 ਦਿਨ ਹੈ ਬਾਈ ਦੱਸਦਾ ਕਿ ਡੇਟ ਮੁਤਾਬਕ ਲੈ ਜੂ, ਇੱਕ ਦੋ ਦਿਨ ਵੱਧ ਘੱਟ ਹੋ ਸਕਦੇ ਆ। ਪਿੱਠ ਪੂੜਾ ਸੋਹਣਾ, ਤਿਆਰੀ ਸੋਹਣੀ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ। ਦਿਨ ਹੁੰਦੇ ਆ ਵੀਰੇ ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਦੁੱਧ ਬਾਈ ਦੱਸਦਾ ਕਿ 14-15 ਜੀ।
ਹਾਂਜੀ ਹਾਂਜੀ ਬਈ।
ਠੀਕ ਆ, 14 ਤੋਂ 15 ਕਿਲੋ ਦੁੱਧ।
ਬਾਕੀ ਇਹ ਵੀ ਜ਼ਿਆਦਾ ਸੇਵਾ ਕਰਾਂਗੇ ਜ਼ਿਆਦਾ ਵੀ ਕਰੇ ਜਾਊਗੀ।
ਉਹ ਤਾਂ ਬਈ ਸੇਵਾ ਤੇ ਡਿਪੈਂਡ ਆ ਦੁੱਧ, ਜਿੰਨੀ ਸੇਵਾ ਸੰਭਾਲ ਆਪਾਂ ਕਰ ਲਾਂਗੇ ਉਨਾ ਦੁੱਧ ਇਹਦੋਂ ਲੈ ਸਕਦੇ ਆ।
ਹਾਂਜੀ।
ਬਾਕੀ ਵਜਨ ਵਜੂਦ ਪੂਰਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਹਵਾਨਾ ਸੋਹਣਾ, ਹਵਾਨਾ ਚੈੱਕ ਵੀ ਕਰਾ ਦਿੰਨੇ ਆ ਤੁਹਾਨੂੰ। ਢਿੱਲ ਬਹੁਤ ਪਈ ਆ, ਸਾਰੀ ਬਲ ਢਿੱਲ ਕਰਮ ਵਾਲੇ ਨੇ ਕੱਢ ਕੇ ਸੂਣਾ। ਤੇ ਇਹਦੀ ਕੀਮਤ ਬਾਈ?
ਫੜ। ਇਹ ਵੀ ਬਈ ਫੋਨ ਤੇ ਕਰ ਲਾਂਗੇ ਆਪਾਂ।
ਠੀਕ ਆ, ਕਿਉਂਕਿ ਹਜੇ ਕੱਚੀ ਆ ਹਨਾ।
ਹਾਂਜੀ ਹਾਂਜੀ ਬਈ।
ਕੀਮਤ ਇਹਦੀ ਵੀ ਫੋਨ ਤੇ ਰਹਿਣ ਵਾਲੀ ਹੈ ਜੀ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।